ਆ ਗਈ ਜੀ ਆਪਣੀ ਫੇਰ ਸਬਜ਼ੀ ਅੱਜ। ਤਰ੍ਹਾਂ ਤਰ੍ਹਾਂ ਤਾਂ ਬਹੁਤ ਲੈਂਦੀਆਂ ਤੇ ਅੱਜ ਭਿੰਡੀਆਂ ਵੀ ਆ ਵਿੱਚ। ਪਹਿਲੀ ਵਾਰ ਭਿੰਡੀਆਂ ਲਈਆਂ, ਖੀਰੇ, ਚੱਪਣ ਕੱਦੂ। ਚੱਪਣ ਕੱਦੂ ਵੀ ਹੁਣ ਤਾਂ ਰੋਜ਼ ਵਾਂਗੂ ਹੀ ਲੈਂਦੇ ਆ। ਖੀਰੇ, ਖੀਰੇ ਆਪਣਾ ਇੰਡੀਆ ਵਾਲਾ ਵੀ ਆ ਤੇ ਆਹ ਹਰੀਆਂ ਮਿਰਚਾਂ ਤੇ ਆਹ ਟਮਾਟਰ। ਤਾਂ ਵਾਹਵਾ ਲਈ ਆ ਸਬਜ਼ੀ। ਆਹ ਕੱਢਤੀ ਆ, ਉੱਧਰਲੇ ਘਰ ਵਾਲਿਆਂ ਨੂੰ ਭੇਜ ਦੇਣੀ। ਤੇ ਵਿੱਚ ਤਰ੍ਹਾਂ, ਖੀਰੇ, ਚੱਪਣ ਕੱਦੂ ਤੇ ਆਹ ਮੇਰੀ ਫਰੈਂਡ ਨੂੰ ਦੇਣੀ ਆ। ਤੇ ਇਹਦੇ ਵਿੱਚ ਵੀ ਆ ਚੱਪਣ ਕੱਦੂ, ਖੀਰੇ, ਤਰ੍ਹਾਂ। ਤੇ ਆਹ ਭਿੰਡੀਆਂ ਇੰਨੀਆਂ ਕੁ ਲਈਆਂ ਸੀਗੀਆਂ, ਦੋ ਬੈਂਗਣੀਆਂ ਛੋਟੀਆਂ ਛੋਟੀਆਂ, ਤਾਂ ਮੈਂ ਫਰਿੱਜ 'ਚ ਸਟੋਰ ਕਰ ਲੂੰ, ਜੇ ਹੋਰ ਲਈਆਂ ਫਿਰ ਇਕੱਠੇ ਸਬਜ਼ੀ ਬਣਾ ਲੂੰ। ਤੇ ਭਿੰਡੀਆਂ ਮੈਂ ਸ਼ਾਮ ਨੂੰ ਸ਼ਾਨੂ ਨੂੰ ਪਿਆਜ਼ ਪਾ ਕੇ ਬਣਾ ਦੂੰਗੀ, ਸ਼ਾਨੂ ਬਹੁਤ ਪਸੰਦ ਕਰਦਾ ਭਿੰਡੀਆਂ। ਹੁਣ ਮੈਂ ਕੱਢ ਕੇ ਰੱਖਤੀ ਆ ਸਬਜ਼ੀ। ਆਹ ਦੇਖੋ ਜੀ, ਲੱਗੀਆਂ ਪਈਆਂ ਮੌਜਾਂ। ਤੇ ਆਹ ਆਪਣੇ ਘਰ ਦੇ ਪਿਆਜ਼ ਆ, ਹਰੀਆਂ ਮਿਰਚਾਂ ਵੀ ਘਰ ਦੀਆਂ ਲੱਗਣ ਲੱਗ ਗਈਆਂ, ਜਿਹੜੇ ਆਪਣੇ ਘਰੇ ਲੱਗੇ ਬੂਟੇ। ਤੇ ਹੁਣ ਇਹਨਾਂ ਨੂੰ ਮੈਂ ਕੱਟ ਕੇ ਧੋ ਕੇ ਰੱਖਤਾ ਤੇ ਇਹਦੇ ਹੁਣ ਪਾਉਣੀ ਆਪਾਂ ਬੂੰਦੀ। ਤੇ ਆਹ ਲੱਗਿਆ ਆਪਣਾ ਉੱਥੇ ਕੰਪਾਨੀਆਂ ਦੇ ਵਿੱਚ ਦਰਖਤ। ਤੇ ਜਿਵੇਂ ਆਲੂ ਬੁਖਾਰੇ ਹੁੰਦੇ ਨਾ, ਨਾਂ ਪਤਾ ਨਹੀਂ ਕੀ ਆ, ਆਲੂ ਬੁਖਾਰੇ ਵਾਂਗੂ ਬਹੁਤ ਟੇਸਟੀ ਹੁੰਦਾ ਫਰੂਟ। ਇੱਥੇ ਬਹੁਤ ਮਹਿੰਗਾ ਮਿਲਦਾ ਇਹ। ਮਾਰਕੀਟ 'ਚ ਤਾਂ 8-8 ਯੂਰੋ ਨੂੰ ਲੱਗਾ ਹੋਇਆ ਵਾ। ਤੇ ਇਹ ਵੀ ਹੁਣ ਲੱਗਣ ਲੱਗ ਗਿਆ, ਕੱਲ੍ਹ ਤੋੜ ਕੇ ਲਿਆਂਦਾ। ਹੁਣ ਮੈਂ ਇਹਨਾਂ ਨੂੰ ਧੋ ਕੇ ਰੱਖਤਾ ਸੀਗਾ। ਤੇ ਇਹਦੀ ਹੁਣ ਮੈਂ ਬੂੰਦੀ ਪਾ ਲੈਂਦੀ ਹਾਂ ਪਿਆਜ਼ ਤੇ ਹਰੀਆਂ ਮਿਰਚਾਂ ਦੀ। ਤੇ ਇਹ ਜਦੋਂ ਸੁੱਕ ਗਏ ਤੇ ਆਪਾਂ ਇਹਨੂੰ ਫਰਿੱਜ 'ਚ ਲਾ ਦਾਂਗੇ। ਚਲੋ ਜਿਹਨੇ ਵੀ ਖਾਣਾ ਹੋਇਆ ਬੱਚਿਆਂ ਨੇ। ਮੈਂ ਵੀ ਲੈ ਜਾਂਦੀ ਹੁੰਦੀ ਹਾਂ ਕੰਮ 'ਤੇ, ਫਿਰ ਉੱਥੇ ਖਾ ਲੈਂਦੀ ਹੁੰਦੀ ਹਾਂ ਜਦੋਂ ਫਰੀ ਹੁੰਦੀ ਹਾਂ। ਆਹ ਬਣ ਗਈ ਜੀ ਆਪਣੀ ਹਰੀਆਂ ਮਿਰਚਾਂ ਦੀ ਤੇ ਹਰੇ ਪਿਆਜ਼ਾਂ ਦੀ ਬੂੰਦੀ। ਅੱਜ ਲੱਗੇ ਸੇਵੀਆਂ ਬਣਾਉਣ।
ਮੇਰਾ ਇੱਕ
ਸ਼ਾਨੂ ਨੇ ਹੱਥ 'ਚ ਵੀ ਨੀ ਫੜਾਈ ਮੈਨੂੰ, ਕੇਰਾਂ ਮਾੜਾ ਜਿਹਾ ਫੜਾ ਕੇ।
ਕਹਿੰਦਾ ਮੈਂ ਤਾਂ ਇੱਕ ਨਹੀਂ ਖਰਚਣਾ। ਉਹਨੇ ਤਾਂ ਦੇਤਾ ਜਵਾਬ।
ਮੰਮਾ ਨੂੰ ਘੁਮਾਉਣ ਚੱਲਿਆ। ਇਹਦਾ ਕਿਹੜਾ। ਹੁਣ ਲੱਗੇ ਆ ਖਾਣ ਮਾਮਾ ਭਾਣਜਾ ਰੋਟੀ। ਅੱਜ ਇਹਨਾਂ ਨੂੰ ਮੰਡੇ ਦੀ ਛੁੱਟੀ ਆ ਮੇਰੇ ਵਾਂਗ। ਤੇ ਆਹ ਮੇਰੀ ਸਬਜ਼ੀ ਪਈ ਆ, ਅਸੀਂ ਆਪਣੀ ਕੱਢ ਲਈ ਆ, ਉੱਧਰਲੇ ਘਰ ਵਾਲਿਆਂ ਦੀ ਆ। ਮੈਂ ਲੱਗੀ ਆ ਨਾਲ ਦੀ ਨਾਲ ਰੋਟੀ ਬਣਾਈ ਜਾਂਦੀ ਆ। ਆਹ ਮੇਰੀ ਸੜ ਗਈ ਰੋਟੀ ਤੇ ਸੇਵੀਆਂ ਆਪਣੀਆਂ ਬਣ ਗਈਆਂ।
ਚਮਚੇ।
Ferry terminal Lecce.
Planning ਚੱਲ ਰਹੀ ਐ ਘੁੰਮਣ ਜਾਣ ਦੀ।
ਟਿਕਟਾਂ ਦੇਖ ਰਹੇ।
ਠੀਕ ਐ।
ਖਰਚਾ ਹਿਸਾਬ ਦਾ ਹੋਇਆ ਤਾਂ ਫਿਰ।
ਖਰਚਾ ਹਿਸਾਬ ਦਾ ਹੋਇਆ ਫੇਰ ਜਾਣਾ, ਨਹੀਂ ਨਹੀਂ ਜਾਣਾ। ਜਾਣਾ ਕਿੱਥੇ, ਉਹ ਜੇ ਸਰਪ੍ਰਾਈਜ਼ ਰੱਖਦੇ ਆ ਨਾ।
ਦੱਸਾਂ।
ਓ।
ਆਏ ਨਹੀਂ, ਆਏ ਨਹੀਂ।
ਕੀ ਆਇਆ?
ਸਮਾਨ ਮੇਰਾ। ਇਹ ਕਿਹੜਾ ਬਹੁਤ ਮਹਿੰਗਾ।
ਕੀ ਕੀ ਆਇਆ, ਦੱਸ ਵਾਰੀ।
ਆਹ ਪੱਖੇ ਦੀ ਤਾਰ ਆਈ ਵਿੱਚ।
ਤੇ ਕੀ ਕਰਨਾ ਸੀ ਸ਼ਾਨੂ ਨੇ ਪੱਖਾ?
ਲੈ ਵੀ ਗਿਆ।
ਲੈ ਲੈ ਗਿਆ।
ਚੱਲ ਪਿਆ।
ਚੱਲਦਾ ਹੀ ਆਇਆ ਮਗਰ।
ਹੈਂ?
ਆਹ ਦੋ ਚੀਜ਼ਾਂ ਹੀ?
ਇੱਕ ਹੋਰ।
ਸਪੀਡ ਬਾਹਲੀ ਹੋਈ ਐ।
ਆਹ ਕੀ ਚੀਜ਼ ਆ? ਵੀ ਧਾਗੇ ਵਾਲੇ ਦਾ ਕੀ ਮਤਲਬ, ਇਹਦੇ ਵਿੱਚ ਧਾਗਾ ਹੁੰਦਾ?
ਆ ਕੀ ਉਹ ਠੰਡਾ ਠੰਡਾ ਜਿਹਾ?
ਨਹੀਂ, ਨਹੀਂ।
ਆਹੋ ਹਨਾ।
ਇਹ ਵੀ ਕੁਛ ਹੈ।
ਕੀ ਚੀਜ਼ ਐ ਇਹ?
ਧਾਗਾ ਨਹੀਂ ਹੁੰਦਾ, ਇਹ ਜਮਾਂ ਬਰੀਕ ਵਾਲ ਖਿੱਚ ਦਿੰਦੀ।
ਅੱਛਾ, ਅੱਛਾ।
ਜਮਾਂ ਕਲੀਨ ਸ਼ੇਵ ਜੇ ਕਰਨੀ ਹੋਵੇ।
ਆਹ ਦੇ ਦੇ, ਉਹ ਵੀ।
ਬਰੀਕ ਤੋਂ ਬਰੀਕ ਖਿੱਚਣ ਵਾਲੇ ਬਲੇਡ।
ਠੰਡਾ ਕੀ ਹੈ ਬੌਸ?
ਇਹ ਦੂਜੀ ਵੀ ਆ ਸ਼ਾਨੇ, ਆਹ ਦੇ।
ਦੋ ਤਿੰਨ ਨੇ ਇਹਦੇ ਵਿੱਚ ਬਲੇਡ।
ਆਹ ਦੇ ਥੱਲੇ ਉਹ।
ਲੈ।
ਆਹ ਲੈ। ਦੂਜੀ ਵੀ ਆਹ ਦੇ।
ਊ, ਨਾਈਸ।
ਪੱਖੇ ਦਾ ਰੰਗ ਤੂੰ ਚੂਜ਼ ਕੀਤਾ ਸੀ?
ਚਾਰਜ ਵਾਲਾ ਪੱਖਾ, ਨਾ ਕਿ ਸਿੱਲਾਂ।
ਤੇ ਮੇਰਾ ਵੀ ਉਹ ਪਹਿਲਾਂ ਚਾਰਜ ਵਾਲਾ, ਕਿੰਨੀ ਕੁ ਹਵਾ ਹੁੰਦੀ ਐ? ਉਹ ਫੜਾਇਆ।
ਭੈਣ ਦੇ ਅੱਖ ਵਾਲੇ ਤੇ ਲੱਗ ਗਈ ਸੀ। ਲੈ ਤਾਂ ਨਹੀਂ ਗਈ।
ਮੁੰਡਿਆ, ਸੋਫੇ ਤੇ ਬਾਲ ਨਹੀਂ ਮੈਂ।
ਨਹੀਂ।
ਮੇਰੇ ਦਾ।
ਹਾਂ, ਇਹਦੀ ਤਾਂ ਹਵਾ ਹੀ ਬਹੁਤ ਆਉਂਦੀ ਆ ਗੁਰਪ੍ਰੀਤ।
ਲੈ ਜਾ।
ਹੈਂ? ਇਹ ਤਾਂ ਮੈਂ ਕੰਮ ਤੇ ਹੀ ਲੈ ਜਾਇਆ ਕਰੂੰ, ਫਰਿੱਜ ਤੇ ਐਂ ਰੱਖ ਕੇ ਕੰਮ ਕਰਿਆ ਕਰੂੰਗੀ।
ਮੈਂ ਫੋਨ
ਅੱਗੇ ਮੈਂ ਐਂ ਕਰਦੀ ਹੁੰਦੀ ਸੀ, ਉਹਨੇ ਵਿਚਾਰੇ ਬਾਬੇ
ਪਤਾ ਨਹੀਂ, ਮੈਨੂੰ ਤਾਂ ਆਪ ਨਹੀਂ ਪਤਾ ਕੀ ਆਰਡਰ ਕਰਾਇਆ।
ਲੈ, ਆਰਡਰ ਕਰਾਇਆ ਤੇ ਉਹਦੇ ਨਹੀਂ ਹਵਾ ਵੇਖੋ ਕਿੰਨੀ ਆਉਂਦੀ, ਦੇਖੀ। ਆਹ ਪੱਖੇ ਨਾਲ ਵੀ ਜ਼ਿਆਦਾ, ਮੈਂ ਕਹਿੰਦੀ ਰਹਿਣ ਹੀ ਦੇ ਪੱਖਾ ਲਿਆ।
ਉੱਡ ਨਾ ਜਾਵਾਂ ਮੈਂ।
ਪੱਖਾ ਲਿਆਉਣ ਨੂੰ ਰਹਿਣ ਵਾਲਾ ਸਭ ਤੇਰਾ ਪੱਖਾ ਅੱਜ ਤੂੰ ਆਏਂ ਨਾ ਕਹੀਂ।
ਆ ਚੱਕ।
ਪੱਖਾ ਨਹੀਂ ਲੈ ਕੇ ਦਿੱਤਾ।
ਕਦੋਂ ਕਹਿ ਨਾ ਦੇਈਂ ਭਾਈ।
ਉੱਥੇ ਪੱਖਾ ਤਾਂ ਅਸੀਂ ਚੱਕ ਲਿਆ ਇੱਕ ਦਿਨ।
ਇਹ 4 ਯੂਰੋ ਦਾ ਪੱਖਾ।
4 ਯੂਰੋ ਦਾ।
ਜ਼ਿਆਦਾ ਹੀ ਆ। ਨਹੀਂ, ਨਹੀਂ, ਇਹ ਤਾਂ ਮੈਂ ਹੀ ਲੈ
1200 ਦੀ ਤਾਂ ਰਸੋਈ ਚ ਲਾਉਣ ਵਾਲੀ ਪੱਖੀ ਆ ਜਾਂਦੀ ਇੰਡੀਆ 'ਚ।
ਹਾਂ।
800 ਤੋਂ ਸ਼ੁਰੂ ਹੋ ਜਾਂਦੀ ਐ।
ਹਾਂ।
ਤੇ ਇਹ ਕਿੰਨੇ ਦਾ?
ਇਹ ਕਮਜ਼ੋਰ।
400।
ਅੱਛਾ, ਇਹ ਆ ਉਹ
400-500 ਦਾ ਇਹ ਪੈ ਗਿਆ। 400।
ਸੋਹਣੀ ਹਵਾ।
ਵੀ ਪਰਫਿਊਮ ਵੀ ਸੋਹਣੀ ਹਵਾ।
ਇਹ ਕਿੰਨੇ ਚ?
ਪੱਖੇ 'ਚ ਪੈਂਦੀ ਐ।
ਪੱਖੇ ਦੇ ਮਗਰ ਲੱਗਦਾ ਹੋਣਾ ਸਟਿੱਕਰ ਜਿਹਾ।
ਨਹੀਂ, ਨਹੀਂ।
ਨਹੀਂ, ਸਟਿੱਕਰ ਨਹੀਂ, ਐਂ ਬੂੰਦਾਂ ਪੈਂਦੀਆਂ। ਸ਼ਾਇਦ ਆ ਉਹ, ਮੈਂ ਖੋਲ ਕੇ ਦੇਖੀ।
ਤੂੰ ਤੀਜਾ ਵੀ ਦਿਖਾ ਦੇ ਕੀ ਆਇਆ ਵਾ।
ਤੀਜਾ ਨਹੀਂ ਨਾ ਗੈਜਟ।
ਸਪੀਡ ਦੇਖੋ ਇਹਦੀ ਵੱਡਿਆ ਦਾ।
ਨਹੀਂ, ਜਿਹੜਾ ਮੇਰਾ ਕਾਲਾ ਸੀ ਪਿੱਛੇ ਤੱਕ, ਜਿਹੜਾ ਉਹਨੂੰ ਦੇ ਕੇ ਆਂਦਾ ਸੀ ਆਗਮਜੋਤ ਨੂੰ, ਹਨਾ?
ਪੱਖਾ?
ਹਾਂ।
ਉਹ ਹੋਰ ਰੰਗ ਦਾ ਸੀ।
ਉਹ ਤਾਂ ਇਹ ਲੈ ਕੇ ਆਏ ਸੀ।
ਲੱਗੂ ਸਾਨੂੰ।
ਕੁਤਰ ਫਿਆਨੋ ਤੋਂ ਲੈ ਕੇ ਆਏ ਸੀ। ਚੱਲਦਾ ਹੀ ਖੋਲ ਲਿਆ, ਹੱਥ ਵੱਢਿਆ ਜਾਵੇ ਭਲੇ।
ਹਾਂ, ਹੁਣ ਆਉਗੀ ਸੋਹਣੀ ਸਮੈਲ।
ਅੱਛਾ, ਸਮੈਲ ਵਾਲਾ ਵੀ ਨਾਲ ਹੀ ਆ।
ਅਰੇ।
ਫੰਕਸ਼ਨ ਜ਼ਿਆਦਾ ਨਹੀਂ ਆਉਂਦੀ ਆ।
ਪੈਸੇ ਵੀ 4 ਯੂਰੋ ਥੋੜੇ ਆ।
ਸਮੈਲ।
ਥੋੜੇ ਆ।
ਠੀਕ ਆ।
ਥੋੜੇ ਆ।
ਚੌਥਾ ਵੀ ਦਿਖਾ ਦੇ, ਕੀ ਤੀਜਾ ਵੀ ਕੀ ਆਇਆ ਦਿਖਾ ਦੇ ਮਾੜਾ ਜਿਹਾ।
ਆਹ ਤਾਂ ਵਧੀਆ ਚੀਜ਼ ਮੰਗਾ ਲਈ।
ਐਂ ਕਰ ਲੈ, ਐਂ ਕਰ ਲੈ।
ਪੱਕਾ ਨਹੀਂ, ਇਹ ਤਾਂ ਮੈਨੂੰ ਹੀ ਰੱਖ ਦੋ, ਮੈਂ ਉੱਥੇ ਕੰਮ ਤੇ ਆਪਦਾ ਲਾ ਕੇ, ਹਨਾ।
ਛਤਰੀ ਜੀ ਲਾ ਕੇ ਨਾ ਸਿਰ ਤੇ ਉਹ ਤੇ ਤਾਂ ਲਾ ਲਵੇ।
ਤੇ ਤੂੰ ਮੇਰੇ ਵਾਸਤੇ ਮੰਗਵਾਇਆ ਸੀ?
ਆਹ ਦਿੱਤਾ ਇਹਨਾਂ ਨੇ ਪ੍ਰੋਗਰਾਮ।
ਕਹਿੰਦਾ ਨਹੀਂ, ਝੂਠਾ ਹੀ ਕਹਿ ਦੇ ਵੀ ਆ।
ਆਹ ਵੀ ਮੈਂ ਤੈਨੂੰ ਦੱਸਦਾ ਇਹਦਾ, ਆਹ ਵੇਖ ਲੈ।
ਇਹ ਸੋਹਣਾ।
ਸਾਰਾ ਕੁਝ ਦਿੱਤਾ ਇਹਨਾਂ ਨੇ ਯਾਰ।
ਇਹ ਚਾਹੀਦਾ।
ਜੈ।
ਇਹ ਕੀ ਆ?
ਇਹ ਹੈਗੀ ਆ ਬੁੱਕ।
ਬੁੱਕ ਤੋਂ।
ਕਿਹਾ ਸੀ ਨਾ ਤੀਜੀ ਨਹੀਂ ਉਹ ਗੈਜਟ।
ਤੀਜੀ ਤੋਂ। ਕਿੰਨੇ ਦਿਨਾਂ ਚ ਆ ਗਏ ਆਰਡਰ? ਇਹ ਕਾਹਦੇ ਤੋਂ ਮੰਗਵਾਏ, ਕਾਹਦੇ ਤੋਂ?
ਇੱਕ ਦੇ।
ਟੈਮੂ ਵਾਲੇ ਬਾਹਲਾ ਟਾਈਮ ਲਾ ਦਿੰਦੇ ਹਨ।
ਸੀਕ੍ਰੇਟ।
ਇਹ ਜੇ।
ਇਹ ਤਾਂ ਦੋ ਜੀਰੋ ਹੀ ਬੁੱਕ ਲੈ।
Atomic Habits.
ਕਿਹੜੀ ਆ ਇਹ, ਦਿਖਾਈ?
ਇਹ ਤਾਂ ਕਦੇ ਵੱਧ ਜਾਂਦਾ, ਕਦੇ ਘਟ ਜਾਂਦਾ।
ਸ਼ਾਨੇ।
ਇਟਾਲੀਅਨ ਚ ਆ ਇਹ?
English.
English ਵਾਲੇ।
ਉਹ ਜਿਹੜਾ ਘਰ ਇੱਥੇ ਬੰਦ ਪਿਆ ਉਹ ਬੁੱਕਾਂ ਤਾਂ ਉਹ ਚ ਆ ਸੀ ਵੀ।
ਪਾ ਲਈ ਸਬਜ਼ੀ ਗੁਰਪ੍ਰੀਤ?
ਹੂੰ ਹੂੰ।
ਆ ਸਾਰੀ ਪਾ ਲੈਣੀ ਸੀਗੀ।
ਪਾ ਲਈ, ਪਾ ਲਈ।
ਅੱਛਾ।
ਚੱਪਣ ਕੱਦੂ, ਮਿਰਚਾਂ, ਤਰ੍ਹਾਂ ਖੀਰੇ।
ਚੱਲ ਵਧੀਆ ਵਧੀਆ, ਥੋੜਾ ਵਧੀਆ ਸਾਰ ਜਾਣਾ। ਇਹ ਉਹੀ ਆ ਚੀਜ਼ ਗੁਰਪ੍ਰੀਤ, ਇਹ ਤਾਂ ਬੀ ਹੋਰ ਆ, ਬਣਦੀ ਬਹੁਤ ਟੇਸਟੀ ਆ ਇਹ।
ਇਹ ਵੀ ਇਕੱਠੇ ਬਣਾਉਂਦੇ ਨੇ।
ਹਾਂ ਹਾਂ, ਚਲੋ ਹਾਂਜੀ, ਆ ਗਈਆਂ ਅੱਜ ਦੀਆਂ ਆਪਣੇ ਘਰ ਦੀਆਂ ਭਿੰਡੀਆਂ। ਪਹਿਲੀ ਵਾਰ ਲਈਆਂ, ਇੱਕ ਦਿਨ ਲਈਆਂ ਸੀ ਥੋੜ੍ਹੀਆਂ ਜਿਹੀਆਂ ਤੇ ਅੱਜ ਕਾਫੀ ਲਈਆਂ ਤੇ ਮੈਂ ਧੋ ਕੇ ਰੱਖ ਗਈ ਸੀ ਕੰਮ ਤੇ ਜਾਣ ਤੋਂ ਪਹਿਲਾਂ। ਵਿੱਚ ਹੀ ਹਰੀਆਂ ਮਿਰਚਾਂ ਤੇ ਆਹ ਪਿਆਜ਼ ਮੈਂ ਅਲੱਗ ਕੱਟੇ ਆ ਤੇ ਇਹਨੂੰ ਧੋ ਕੇ ਪਹਿਲਾਂ ਇਹਨਾਂ ਨੂੰ ਭੁੰਨ ਕੇ ਥੋੜ੍ਹਾ ਜਿਹਾ ਫਿਰ ਭਿੰਡੀਆਂ ਪਾਉਂ, ਕਿਉਂਕਿ ਭਿੰਡੀਆਂ ਤਾਂ ਜਲਦੀ ਬਣ ਜਾਂਦੀਆਂ। ਤੇ ਹੁਣ ਸ਼ਾਮ ਦਾ 4:30 ਹੋ ਗਏ। ਚਾਹ ਪੀ ਕੇ ਹੁਣ ਲੱਗੀ ਸੀ ਸਬਜ਼ੀ ਕੱਟਣ ਮੰਜੇ ਤੇ ਬਹਿ ਕੇ। ਬਾਅਦ ਚ ਲਾਉਂਦੇ ਆ ਸਬਜ਼ੀ ਆ, ਬਣਾਉਂਦੇ ਆ। ਮੈਂ ਕਿਹਾ ਲੈ ਜੀ ਮੇਰਾ ਪੁੱਤ, ਫੋਨ ਚਾਰਜ ਲਾ ਦੇ।
ਨਹੀਂ ਬਣਨੀ।
ਨਹੀਂ ਨਹੀਂ,
ਨਹੀਂ ਨਹੀਂ, ਉਵੇਂ ਨਹੀਂ, ਇੱਕ ਹੈ ਦੇ ਮਸੂਮੀ ਦੇ ਦੋ ਪੀਸ ਹੀ ਕਰਨੇ।
ਹੁਣ ਬੱਚੇ ਲੱਗੇ ਜੂਸ ਬਣਾਉਣ।
ਦੋ ਹੀ।
ਹਾਂ, ਦੋ ਹੀ।
ਦੋ ਹੀ ਕੀਤੇ।
ਤੇ ਤੂੰ ਵਿਚਾਲੇ ਕਾਹਤੋਂ ਕੱਟੀ ਜਾਂਦਾ? ਆ ਤਾਂ ਬਾਹਰ ਨਿਕਲਦਾ।
ਮੈਂ ਕਹਦਾ
ਹੋਰ ਕਿਵੇਂ ਕੱਟਾਂ?
ਅਸੀਂ ਐ ਵਿਚਾਲੇ ਸਿੱਧਾ ਕੱਟ ਦੇ।
ਵਿਚਾਰੋਂ ਸਿੱਧਾ ਕਰ।
ਇਹ ਕਦੋਂ ਲਾਉਣਾ?
ਇਹ ਉਹ ਆ।
ਲੈ, ਇਹ ਕਿਹੜਾ ਵੇਚ ਹੋਣਾ?
ਇਹ ਕਿਹੜਾ ਵਿੱਚ ਆਉਣੇ ਆ?
ਕੋਈ
ਉਹ ਸਗੋਂ ਉਹਦੇ ਹੱਥ ਤੇ ਉਹ ਜੂਸ ਡੋਲਦਾ ਇਹਦੇ ਨਾਲ।
ਕੋਈ ਨਹੀਂ, ਚੱਲ ਜੂਸ ਨਾ ਕੱਟਿਆ।
ਉਹ ਨਾ ਕੱਟਿਆ ਕਰ ਬੇਟਾ।
ਮੈਂ ਕਾਲਾ ਨੂਣ ਵੀ ਪਾਤਾ ਵਿੱਚ।
ਦੇਖੋ।
ਜੂਸ ਆਪਣਾ ਤੇ ਆਂਦੇ ਬਹੁਤ ਘੈਂਟ ਚੀਜ਼ ਹੈ ਨਾ।
ਜੂਸ ਕਿੱਥੇ ਆਵੇ?
ਓਹੋ, ਕਰਨੀ ਅੱਖੀ
ਸ਼ਨ, ਗਲਾਸ ਕੱਢ, ਗਲਾਸਾਂ 'ਚ ਸਰਵ ਕਰ। ਸੋਹਣੀ ਮੈਂ ਕੱਢਦੀ ਲੈ, ਫੜ ਤੂੰ ਵੀਡੀਓ ਫੜ।
ਇੰਨਾ ਲਾ।
ਸਾਰੀਆਂ ਚੀਰੀਆਂ।
ਕਰਦਾ ਕਰਦਾ।
ਹਾਂ।
ਉਹ ਬਕੇਰੀਆਂ ਚ ਪਾ ਲਓ, ਥੋੜਾ ਥੋੜਾ ਤਾਂ ਹੈਗਾ।
ਨਿੱਕੀਆਂ ਚ ਪਾ ਲਓ, ਫਿਰ ਵਧੀਆ ਲੱਗੂਗਾ ਨਾਲੇ।
ਆਹ।